ਪੰਜਾਬ ਦੇ ਵਿੱਚ ਇੱਕ ਹੋਰ ਜ਼ਿਮਨੀ ਚੋਣ ਦੀ ਆਹਟ ਹੋ ਰਹੀ ਹੈ। ਆਪ ਵਿਧਾਇਕ manjinder singh lalpura ਨੂੰ ਝਟਕਾ ਲੱਗਿਆ। ਹਾਈ ਕੋਰਟ ਦੇ ਵੱਲੋਂ ਸਜ਼ਾ ਤੇ ਤੁਰੰਤ ਰੋਕ ਲਗਾਉਣ ਤੋਂ ਇਨਕਾਰ ਕਰ ਦਿੱਤਾ ਗਿਆ, ਪਰ ਸਜ਼ਾ ਦੇ ਖਿਲਾਫ ਦਾਖਲ ਪਟੀਸ਼ਨ ਤੇ ਸੁਣਵਾਈ ਜਾਰੀ ਰਹੇਗੀ। khadoor sahib ਤੋਂ ਆਪ ਵਿਧਾਇਕ ਨੇ ਲਾਲਪੁਰਾ ਛੇੜਛਾੜ ਦੇ ਮਾਮਲੇ ਦੇ ਵਿੱਚ ਚਾਰ ਸਾਲ ਦੀ ਉਹਨਾਂ ਨੂੰ ਸਜ਼ਾ ਹੋਈ ਹੈ। ਤਾਂ ਤਰਨਤਾਰਨ ਦੀ ਅਦਾਲਤ ਨੇ ਚਾਰ ਸਾਲ ਦੀ ਉਹਨਾਂ ਨੂੰ ਸਜ਼ਾ ਸੁਣਾਈ ਹੈ। ਤਾਂ ਪੰਜਾਬ ਦੇ ਬਹੁਚਰਚਿਤ ਉਸਮਾ ਕਾਂਡ ਦੇ ਵਿੱਚ ਉਹਨਾਂ ਨੂੰ ਸਜ਼ਾ ਹੋਈ ਸੀ। ਹੇਠਲੀ ਅਦਾਲਤ ਦੇ ਫੈਸਲੇ ਦੇ ਖਿਲਾਫ ਲਾਲਪੁਰਾ ਨੇ ਹਾਈ ਕੋਰਟ ਦੇ ਵਿੱਚ ਆਪਣੀ ਪਟੀਸ਼ਨ ਜੋ ਹੈ ਦਾਖਲ ਕੀਤੀ ਸੀ। ਤਾਂ ਪਿਛਲੀ ਸੁਣਵਾਈ ਦੇ ਵਿੱਚ ਹਾਈ ਕੋਰਟ ਨੇ ਹੇਠਲੀ ਅਦਾਲਤ ਨੂੰ ਪੂਰਾ ਰਿਕਾਰਡ ਦੇਣ ਦੇ ਨਿਰਦੇਸ਼ ਦਿੱਤੇ ਸੀ। ਦੱਸ ਦਈਏ ਕਿ ਇਹ ਪੂਰਾ ਮਾਮਲਾ ਦੋ ਹਜ਼ਾਰ ਤੇਰਾਂ ਦਾ ਹੈ, ਜਦੋਂ ਤਿੰਨ ਮਾਰਚ ਦੋ ਹਜ਼ਾਰ ਤੇਰਾਂ ਨੂੰ ਪਿੰਡ ਉਸਮਾ ਦੀ ਇੱਕ ਮਹਿਲਾ ਆਪਣੇ ਪਰਿਵਾਰ ਦੇ ਨਾਲ ਵਿਆਹ ਸਮਾਗਮ ਦੇ ਵਿੱਚ ਗਈ ਹੋਈ ਸੀ, ਜਿੱਥੇ ਕੁਝ ਟੈਕਸੀ ਚਾਲਕਾਂ ਨੇ ਉਸ ਦੇ ਨਾਲ ਛੇੜਛਾੜ ਕੀਤੀ। ਵਿਰੋਧ ਕਰਨ ਤੇ ਮਹਿਲਾ ਤੇ ਉਸ ਦੇ ਪਰਿਵਾਰ ਦੇ ਨਾਲ ਕੁੱਟਮਾਰ ਕੀਤੀ ਗਈ ਸੀ। ਇਸ ਮਾਮਲੇ ਦੇ ਵਿੱਚ manjinder singh lalpura ਨੂੰ ਸਜ਼ਾ ਰੱਖੀ ਗਈ ਹੈ, ਚਾਰ ਸਾਲ ਦੀ ਸਜ਼ਾ ਉਹਨਾਂ ਨੂੰ ਦਿੱਤੀ ਗਈ ਹੈ। ਤਾਂ ਹਾਈ ਕੋਰਟ ਦੇ ਵੱਲੋਂ ਉਹਨਾਂ ਨੂੰ ਝਟਕਾ ਲੱਗਿਆ, ਕਿਉਂਕਿ ਹਾਈ ਕੋਰਟ ਦੇ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਦੀ ਜੋ ਪਟੀਸ਼ਨ ਸੀ ਉਸ ਨੂੰ ਖਾਰਿਜ ਕੀਤਾ ਗਿਆ ਹੈ। ਤਾਂ ਕਹਿ ਸਕਦੇ ਹਾਂ ਕਿ ਜੋ ਜ਼ਿਮਨੀ ਚੋਣਾਂ ਨੇ ਉਹ ਆਹਟ ਹੋ ਰਹੀ ਹੈ, ਕਿਉਂਕਿ khadoor sahib ਤੋਂ ਇਹ ਐਮਐਲਏ ਨੇ।
ਕੇਸ ਹੈ ਜੀ ਮਿਸਟਰ ਲਾਲਪੁਰਾ ਦੀ ਕਨਵਿਕਸ਼ਨ ਵਾਲਾ, ਇਸ ਕੇਸ ਦੇ ਵਿੱਚ ਬੇਸਿਕਲੀ ਚਾਰ ਸਾਲ ਦੀ ਉਹਨਾਂ ਨੂੰ ਸਜ਼ਾ ਹੋਈ ਹੈ, ਪਰ ਜਿਹੜੇ ਸੈਕਸ਼ਨਸ ਦੇ ਅੰਡਰ ਹੋਈ ਹੈ, ਜਿਹੜਾ ਕ੍ਰਾਈਮ ਐਟਰੀਬਿਊਟ ਕੀਤਾ ਜਾ ਰਿਹਾ ਹੈ ਜਿਸ ਲਈ ਉਹਨਾਂ ਨੂੰ ਸਜ਼ਾ ਹੋਈ ਹੈ, ਉਹ ਮੋਰਲ ਟਰਪੀਟਿਊਡ ਦੇ ਵਿੱਚ ਕਿਸੇ ਹੱਦ ਤੱਕ ਆਉਂਦਾ ਹੈ। ਦੂਜੀ ਗੱਲ, ਇਹਦੇ ਵਿੱਚ ਜੇ ਅਸੀਂ ਰਿਪਰੈਜ਼ੈਂਟੇਸ਼ਨ ਆਫ ਪੀਪਲਜ਼ ਐਕਟ ਉੱਨੀ ਸੌ ਇਕਵੰਜਾ ਦੇਖੀਏ, ਉਹਦੇ ਵਿੱਚ ਇੱਕ ਬੜੀ ਕਲੀਅਰ ਪ੍ਰੋਵੀਜ਼ਨ ਹੈ। ਸੈਕਸ਼ਨ ਅੱਠ ਇਸ ਪਾਰਟਿਕੂਲਰ ਐਕਟ ਦਾ ਪ੍ਰੋਵਾਈਡ ਕਰਦਾ ਹੈ ਕਿ ਡਿਸਕੁਆਲੀਫਿਕੇਸ਼ਨ ਐਮਪੀ ਜਾਂ ਐਮਐਲਏ ਦੀ ਲਈ ਕੀ ਗਰਾਊਂਡਸ ਹੁੰਦੀਆਂ। ਹੁਣ ਉਹਦੇ ਵਿੱਚ ਇੱਕ ਬੜੀ ਸਪੈਸੀਫਿਕ ਪ੍ਰੋਵੀਜ਼ਨ ਹੈ ਅੱਠ ਕਲੌਜ਼ ਤਿੰਨ। ਜੇ ਤੁਸੀਂ ਕਲੌਜ਼ ਤਿੰਨ ਉਹਦਾ ਪੜੋ, ਉਹਦੇ ਵਿੱਚ ਪ੍ਰੋਵਾਈਡਡ ਹੈ ਕਿ ਜੇ ਕਿਸੇ ਨੂੰ ਵੀ ਦੋ ਸਾਲ ਤੋਂ ਦੋ ਸਾਲ ਜਾਂ ਦੋ ਸਾਲ ਤੋਂ ਵੱਧ ਦੀ ਸਜ਼ਾ ਹੋਵੇ, ਉਹ ਐਮਪੀ ਹੋਵੇ ਜਾਂ ਐਮਐਲਏ ਹੋਵੇ, ਤੇ ਜਿੰਨੀ ਦੇਰ ਦੀ ਉਸ ਇਨਸਾਨ ਨੂੰ ਸਜ਼ਾ ਹੋਈ ਹੈ ਉਨੀ ਦੇਰ ਔਰ ਉਸ ਤੋਂ ਅੱਗੇ ਛੇ ਸਾਲ ਇੱਕ ਡਿਸਕੁਆਲੀਫਿਕੇਸ਼ਨ ਅਪਲਾਈ ਕਰਦੀ ਹੈ। ਉਹ ਡਿਸਕੁਆਲੀਫਿਕੇਸ਼ਨ is ਕਿ ਉਹ ਮੈਂਬਰ ਨਹੀਂ ਰਹਿ ਸਕਦਾ ਔਰ ਇਲੈਕਸ਼ਨ ਵੀ ਅੱਗੇ ਉਨੀ ਦੇਰ ਨਹੀਂ ਲੜ ਸਕਦਾ। ਹੁਣ ਫੋਰ ਐਗਜ਼ਾਮਪਲ ਇਸ ਕੇਸ ਦੇ ਵਿੱਚ ਚਾਰ ਸਾਲ ਹੈ, ਸੋ ਚਾਰ ਸਾਲ from the date of conviction plus ਛੇ ਸਾਲ ਹੋਰ ਇਹਨਾਂ ਦੀ ਉੱਤੇ ਅਪਲਾਈ ਕਰੂਗਾ ਕਿ ਦਸ ਸਾਲ ਇਹ ਇਲੈਕਸ਼ਨ ਨਹੀਂ।